ਮੇਰਾ ਨਾਮ ਜੱਸਾ ਸਿੰਘ ਹੈ ਜੀ। ਮੈਂ ਐਸਡੀਓ ਬਿਜਲੀ ਬੋਰਡ ਕਾਦੀਆਂ ਦੇ ਵਿੱਚ ਤੈਨਾਤ ਹੈ ਤੇ ਆਉਣ ਵਾਲੇ ਜਿਹੜਾ ਕ੍ਰਿਸਮਸ ਦਾ ਤਿਉਹਾਰ ਹੈ ਤੇ ਨਵੇਂ ਸਾਲ ਦਾ ਜਿਹੜਾ ਤਿਉਹਾਰ ਹੈ, ਮੈਂ ਉਸ ਸ਼ੁਭ ਅਵਸਰ ਤੇ ਸਮੂਹ ਇਲਾਕਾ ਨਿਵਾਸੀਆਂ ਕਾਦੀਆਂ ਤੇ ਸਮੂਹ ਜਿਹੜੇ ਨਿਵਾਸੀਆਂ ਸਾਰਿਆਂ ਨੂੰ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ ਤੇ ਸ਼ੁਭ ਨਾਮ ਕਾਮਨਾ ਕਰਦਾ ਕਿ ਜਿਹੜਾ ਆਉਣ ਵਾਲਾ ਸਾਲ ਹੈ, ਉਹ ਸਾਰਿਆਂ ਲਈ ਬਹੁਤ ਹੀ ਤਰੱਕੀ ਦਾ ਤੇ ਸਿਹਤਯਾਬ ਹੋਵੇ। ਤੇ ਨਾਲ ਹੀ ਮੈਂ ਇਹ ਬੇਨਤੀ ਕਰੂੰ, ਇਹ ਵੀ ਕਰਾਂਗੇ ਕਿ ਜੋ ਬਿਜਲੀ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਸਮੱਸਿਆ ਆਉਂਦੀ ਹੈ ਤਾਂ ਉਹ ਸਾਨੂੰ ਨਿੱਜੀ ਤੌਰ ਤੇ ਅਸੀਂ ਅ, ਸੰਪਰਕ ਕਰਨ, ਤਾਂ ਅਸੀਂ ਚੌਵੀ ਘੰਟੇ ਇਸ ਦੇ ਵਿੱਚ ਤਤਪਰ ਹੈ ਤੁਹਾਡੀ ਸੇਵਾ ਦੇ ਵਿੱਚ। ਇੰਨਾ ਕਹਿੰਦਾ ਹੋਇਆ ਮੈਂ ਬਹੁਤ ਬਹੁਤ ਇੱਕ ਵਾਰੀ ਫਿਰ ਮੁਬਾਰਕਾਂ। ਮੇਰੇ ਵੱਲੋਂ ਫਿਰ ਇੱਕ ਵਾਰੀ ਅ, ਜਿਹੜੀ ਨਵੇਂ ਸਾਲ ਦੇ ਨਾਲ ਨਾਲ ਜਿਹੜੀ ਸਾਡੀ ਲੋਹੜੀ ਦਾ ਪਵਿੱਤਰ ਤਿਉਹਾਰ ਆ ਰਿਹਾ ਹੈ, ਉਹਦੇ ਵਾਸਤੇ ਵੀ ਸਾਰਿਆਂ ਨੂੰ ਸ਼ੁਭ ਕਾਮਨਾਵਾਂ, ਕਿਉਂਕਿ ਲੋਹੜੀ ਦਾ ਤਿਉਹਾਰ ਹੈ ਜਿਹੜਾ ਉਹ ਬਹੁਤ ਹੀ ਪਵਿੱਤਰ ਸਾਡੇ ਪੁਰਾਣੇ ਤਿਉਹਾਰਾਂ ਦੇ ਵਿੱਚੋਂ ਇੱਕ ਹੈ। ਤੇ ਇਹਦੇ ਨਾਲ ਹੀ ਜੋ ਅ, ਅੱਗੇ ਬਸੰਤ ਦਾ ਤਿਉਹਾਰ ਆਉਂਦਾ, ਸਾਰੇ ਬੱਚੇ ਸਾਡੇ ਗੁੱਡੀਆਂ ਚੜਾਉਂਦੇ ਆ, ਪਤੰਗ ਚੜਾਉਂਦੇ ਆ, ਉਹਨਾਂ ਲਈ ਵੀ ਇੱਕ ਬਹੁਤ ਹੀ ਜ਼ਰੂਰੀ ਸੰਦੇਸ਼ ਹੈ, ਇੱਕ ਉਹਨਾਂ ਦੇ ਚਰਨਾਂ 'ਚ ਬੇਨਤੀ ਹੈ ਵੀ ਉਹ ਗੁੱਡੀਆਂ ਦੀ ਜਿਹੜੀ ਡੋਰ ਹੈ ਉਹਦੇ ਨਾਲ ਉਹ ਤਾਰਾਂ ਦੇ ਵਿੱਚ ਫਸਦੀ ਹੈ, ਤਾਂ ਤਾਰਾਂ ਜਿਹੜੀਆਂ ਉਹ ਆਪਸ ਵਿੱਚ ਟਕਰਾ ਜਾਂਦੀਆਂ, ਜਿਹਦੇ ਨਾਲ ਬਿਜਲੀ ਦਾ ਇਕਵਿਪਮੈਂਟ ਦਾ, ਉਹਦੇ ਯੰਤਰਾਂ ਦਾ ਬੜਾ ਵੱਡਾ ਨੁਕਸਾਨ ਹੁੰਦਾ ਹੈ ਤੇ ਜਿਹੜੀ ਬਿਜਲੀ ਦੀ ਡਿਸਟਰਬੈਂਸ ਹੈ, ਬੱਤੀ ਦੀ ਡਿਸਟਰਬੈਂਸ ਆ, ਉਹ ਵੀ ਸਾਨੂੰ ਝੱਲਣੀ ਪੈਂਦੀ ਹੈ। ਸੋ ਇਹ ਵੀ ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਾਂਗਾ ਕਿ ਇਸ ਤੋਂ ਵੀ ਬਚਾਅ ਰੱਖਿਆ ਜਾਵੇ ਤੇ ਖਾਸ ਕਰਕੇ ਜੋ ਅਸੀਂ ਚਾਈਨਾ ਡੋਰ ਦੀ ਗੱਲ ਕਰਦੇ ਹਾਂ, ਉਹਦੇ ਤੋਂ ਤਾਂ ਪੂਰੀ ਤਰ੍ਹਾਂ ਹੀ ਬਚਾਅ ਰੱਖਿਆ ਜਾਵੇ, ਜਿਸ ਨਾਲ ਸਾਡਾ ਅਹ, ਜਿਹੜਾ ਹੈਗਾ ਹੈ, ਭਾਰਤ ਦਾ ਸਰਮਾਇਆ ਜਿਹਨੂੰ ਕਹੀਏ ਉਹ ਵੀ ਬਚਦਾ ਹੈ ਤੇ ਅਸੀਂ ਆਪਣੇ ਆਪ ਦੇ ਵਿੱਚ ਇੱਕ ਚੰਗਾ ਵਾਤਾਵਰਨ ਵੀ ਲੈ ਕੇ ਜਾਂਦੇ ਹਾਂ, ਕਿਉਂਕਿ ਚਾਈਨਾ ਡੋਰ ਨਾਲ ਬਹੁਤ ਹੀ ਵੱਡੇ ਹਾਦਸੇ, ਖਾਸ ਕਰਕੇ ਪੰਛੀਆਂ ਦੇ ਲਈ ਬੜੇ ਉਹ ਖਤਰਨਾਕ ਹੁੰਦੇ ਆ। ਸੋ ਇਸ ਕਰਕੇ ਮੇਰੀ ਇਹ ਵੀ ਬੇਨਤੀ ਰਹੂਗੀ ਸਾਰੇ ਇਲਾਕਾ ਨਿਵਾਸੀਆਂ ਨੂੰ ਵੀ ਇਹ ਚਾਈਨਾ ਡੋਰ ਤੋਂ ਬਹੁਤ ਹੀ ਮਤਲਬ ਜਿਹੜਾ ਹੈਗਾ ਉਹਦਾ ਅਵੋਇਡ ਕੀਤਾ ਜਾਵੇ, ਉਹਨੂੰ ਨਾ ਵਰਤਿਆ ਜਾਵੇ। ਇੰਨਾ ਹੀ ਕਹਿੰਦਾ ਮੈਂ ਸਾਰਿਆਂ ਦਾ ਧੰਨਵਾਦ।